ਪਟਾਕੇ ਬੰਬ ਚੱਲਦੇ ਹੀ ਸੋਹਣੇ ਲੱਗਦੇ ਆ, ਜਿਵੇਂ ਕਹਿੰਦੇ ਉੜਦੀਆਂ ਵੇਖੀਆਂ ਫਸਦੀਆਂ ਨਹੀਂ ਵੇਖੀਆਂ। ਜਦੋਂ ਇਹ ਚੀਜ਼ਾਂ ਦੇ ਵਿੱਚੋਂ ਲੰਘਾਂਗੇ, ਗੁਜ਼ਰਾਂਗੇ, ਫਿਰ ਸਾਨੂੰ ਪਤਾ ਲੱਗੂਗਾ। ਹੁਣ ਤਾਂ ਸਾਨੂੰ ਬਹੁਤ ਵਧੀਆ ਲੱਗਦਾ ਵੀ ਐਂ ਹੋ ਰਿਹਾ। ਜਦੋਂ ਇਹ ਚੀਜ਼ਾਂ ਹੋ ਗਈਆਂ, ਇਹ ਸਾਡੇ ਵੱਡੇ ਵਡੇਰੇ ਦੱਸਦੇ ਹੁੰਦੇ ਆ ਕਿ ਉਸ ਟਾਈਮ ਬਹੁਤ ਜ਼ਿਆਦਾ ਮੁਸ਼ਕਿਲਾਂ ਆਉਂਦੀਆਂ ਨੇ, ਕਿੰਨੇ ਕਿੰਨੇ ਦਿਨ ਦਾ ਖਾਣਾ ਨਹੀਂ ਮਿਲਦਾ ਲੋਕਾਂ ਨੂੰ। ਵੱਡੇ ਜਿਹੜੇ ਪੋਲੀਟੀਸ਼ਨ ਆ ਉਹਨਾਂ ਦਾ ਕੁਛ ਨਹੀਂ ਜਾਣਾ, ਜੋ ਨੁਕਸਾਨ ਹੋਣਾ ਜਾਂ ਲੋਸ ਹੋਣਾ ਉਹ ਆਮ ਜਨਤਾ ਦਾ ਹੋਣਾ। ਜਿਹੜੇ ਜਿੱਦਾਂ ਹੁਣ ਇਹ ਮਾਹੌਲ ਬਣ ਰਿਹਾ ਜੰਗ ਦਾ, ਜੇ ਅਗਰ ਇਹ ਚੀਜ਼ਾਂ ਹੁੰਦੀਆਂ ਤਾਂ ਇਹਦੇ ਵਿੱਚ ਇੰਡਸਟਰੀ ਨੂੰ ਵੀ ਬਹੁਤ ਵੱਡਾ ਲੋਸ ਹੋਊਗਾ, ਹਾਲਾਤ ਬਹੁਤ ਬੁਰੇ ਆਉਣ ਵਾਲੇ ਆ ਜੀ।
ਜਿਸ ਤਰੀਕੇ ਦੇ ਨਾਲ ਪਾਕਿਸਤਾਨ ਅਤੇ ਹਿੰਦੁਸਤਾਨ ਦੀ ਲੜਾਈ ਦੇ ਜੰਗ ਦੇ ਅਸਾਰ ਵੱਧਦੇ ਜਾ ਰਹੇ ਨੇ ਤੇ ਹਿੰਦੁਸਤਾਨ ਨੇ ਰਾਤੀ ਹਮਲਾ ਵੀ ਕੀਤਾ ਪਾਕਿਸਤਾਨ ਤੇ, ਤੇ ਬਹੁਤ ਸਾਰੇ ਲੋਕ ਉੱਥੋਂ ਮਰੇ ਵੀ ਨੇ ਤੇ ਖਬਰਾਂ ਆ ਰਹੀਆਂ ਨੇ ਕਿ ਅਗਰ ਜੰਗ ਲੱਗਦੀ ਹੈ ਤਾਂ ਕਿੱਦਾਂ ਦਾ ਹਾਲ ਹੋਵੇਗਾ, ਕਿੱਦਾਂ ਦਾ ਮਾਹੌਲ ਹੋਵੇਗਾ, ਸੋ ਉਸੇ ਤੇ ਚਰਚਾ ਰਹੇਗੀ। ਸੋ ਅੱਜ ਜਿਵੇਂ ਦੱਸਿਆ ਜਾ ਰਿਹਾ ਕਿ ਬਲੈਕ ਆਊਟ ਹੋਵੇਗਾ, ਸੋ ਮੌਕ ਡਰਾਇਲ ਕੀਤੀ ਜਾਵੇਗੀ, ਸੋ ਉਸੇ ਤੇ ਹੀ ਚਰਚਾ ਰਹੇਗੀ। ਅਸੀਂ ਯੂਨੀਵਰਸਿਟੀ ਦੇ ਵਿੱਚ ਖੜੇ ਹਾਂ, ਨੌਜਵਾਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੀ ਕੀ ਸੋਚ ਹੈ ਇਸ ਦੇ ਬਾਰੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਦਲਜੀਤ ਸਿੰਘ। ਭਾਜੀ, ਕੀ ਕਹਿਣਾ ਚਾਹੋਗੇ ਜਿਹੜੀ ਇਹ ਜੰਗ ਲੱਗਣ ਦੇ ਸਾਰੇ ਤੇ ਰਾਤੀ ਹਿੰਦੁਸਤਾਨ ਨੇ ਅਟੈਕ ਵੀ ਕੀਤਾ ਪਾਕਿਸਤਾਨ ਦੇ, ਤੁਹਾਡੀ ਕੀ ਆਪਦੀ ਸੋਚ ਹੈ, ਤੁਹਾਡਾ ਕੀ ਕਹਿਣਾ?
ਦੇਖੋ ਜੀ, ਅਟੈਕ ਕੀਤਾ ਹਿੰਦੁਸਤਾਨ ਨੇ ਪਾਕਿਸਤਾਨ ਦੇ ਵਿੱਚ। ਇਹ ਲਹਿੰਦਾ ਪੰਜਾਬ ਅਤੇ ਚੜ੍ਹਦਾ ਪੰਜਾਬ ਹੈ ਜੀ, ਇਹ ਦੋਨੋਂ ਸਕੇ ਭਰਾ ਹੈ, ਯਾਨੀ ਕਿ ਇੱਕ ਸੀਗੇ ਪਹਿਲਾਂ। ਇਹਨਾਂ ਨੂੰ ਆਪਸ 'ਚ ਪਾੜਿਆ ਗਿਆ, ਪਾੜਨ ਤੋਂ ਬਾਅਦ ਇਹਨਾਂ ਨੂੰ ਦੋ ਬਣਾਇਆ ਗਿਆ, ਲਹਿੰਦਾ ਪੰਜਾਬ ਅਤੇ ਚੜ੍ਹਦਾ ਪੰਜਾਬ। ਠੀਕ ਹੈ ਜੀ। ਜੰਗ ਲੱਗਣ ਦੇ ਵਿੱਚ ਇੰਡੀਆ ਨੂੰ ਵੀ ਲੋਸ ਪੂਰਾ ਹੋ ਰਿਹਾ, ਪਾਕਿਸਤਾਨ ਨੂੰ ਵੀ ਪੂਰਾ ਹੋ ਰਿਹਾ। ਉਹਨਾਂ ਦੇ ਵੀ ਬੰਦੇ ਮਰ ਰਹੇ ਆ, ਉਹਨਾਂ ਦੇ ਵੀ ਬੰਦੇ ਮਰ ਰਹੇ ਆ। ਜਿੱਦਾਂ ਲਾਸਟ ਟਾਈਮ ਜੰਗ ਹੋਈ ਸੀ, ਵਰਲਡ ਵਾਰ ਲੱਗੀ ਸੀ ਜਿਸ ਟਾਈਮ, ਜਾਂ ਪਾਕਿਸਤਾਨ ਅਤੇ ਹਿੰਦੁਸਤਾਨ ਦੀ ਵੰਡ ਹੋਈ ਸੀ, ਵੰਡ ਦੇ ਟਾਈਮ ਹਜ਼ਾਰਾਂ ਨਿਹੱਥੇ ਲੋਕ ਮਾਰੇ ਗਏ। ਔਰ ਲੋਕਾਂ ਦੇ ਵਿੱਚ ਕੀ ਸੀਗਾ ਕਿ ਉਹਨਾਂ ਦੀਆਂ ਜਿਹੜੀਆਂ ਜਨਾਨੀਆਂ ਸੀਗੀਆਂ ਉਹਨਾਂ ਦਾ ਬਲਾਤਕਾਰ ਕੀਤਾ ਗਿਆ ਸ਼ਰੇਆਮ, ਉਹਨਾਂ ਦੇ ਕੱਪੜੇ ਪਾੜੇ ਗਏ, ਕਈਆਂ ਨੂੰ ਕਿਡਨੈਪ ਕਰਿਆ ਗਿਆ, ਕਈ ਪੰਜਾਬ ਆ ਗਏ, ਸੋਰੀ ਇੱਧਰ ਆ ਗਏ, ਕਈ ਪਾਕਿਸਤਾਨ ਰਹਿ ਗਏ। ਵੀ ਆਪਸ ਦੇ ਵਿੱਚ ਸਾਰੀਆਂ ਫੈਮਲੀਆਂ ਦੂਰ ਦੂਰ ਹੋ ਗਈਆਂ ਸੀ, ਪਤਾ ਨਹੀਂ ਚੱਲਿਆ ਵੀ ਸਾਡੀ ਫੈਮਿਲੀ ਕਿੱਥੇ ਆ ਜਾਂ ਕੀ ਕਿੱਥੇ ਆ। ਵੀ ਇਹਨਾਂ ਚੀਜ਼ਾਂ ਦਾ ਬਹੁਤ ਮਾੜਾ ਅਸਰ ਪੈਂਦਾ ਜੀ।
ਅੱਛਾ, ਤੁਹਾਨੂੰ ਕੀ ਲੱਗਦਾ ਅਗਰ ਜੰਗ ਲੱਗ ਜਾਂਦੀ ਹੈ, ਛਿੜ ਜਾਂਦੀ ਹੈ ਦੋ ਦੇਸ਼ਾਂ ਦੇ ਵਿੱਚ, ਤਾਂ ਕੀ ਕੁਝ ਦੇਖਣ ਨੂੰ ਮਿਲ ਸਕਦਾ ਹੈ, ਕੀ ਹਾਲਾਤ ਬਣਨਗੇ ਤੇ ਆਮ ਲੋਕਾਂ ਤੇ ਕਿੰਨਾ ਕੁ ਅਸਰ ਹੋਵੇਗਾ?
ਦੇਖੋ, ਹਾਲਾਤ ਤਾਂ ਫਿਰ ਜੋ ਦਿਖ ਰਿਹਾ ਉਹਦੇ ਅਕੋਰਡਿੰਗ ਤਾਂ ਬਹੁਤ ਮਾੜੇ ਆਉਣ ਵਾਲੇ ਆ ਜੀ, ਕਿਉਂਕਿ ਵੱਡੇ ਜਿਹੜੇ ਪੋਲੀਟੀਸ਼ਨ ਆ ਉਹਨਾਂ ਦਾ ਕੁਛ ਨਹੀਂ ਜਾਣਾ। ਜੋ ਨੁਕਸਾਨ ਹੋਣਾ ਜਾਂ ਲੋਸ ਹੋਣਾ ਉਹ ਆਮ ਜਨਤਾ ਦਾ ਹੋਣਾ, ਜਿਹੜੇ ਹਰ ਰੋਜ਼ ਆਪਣਾ ਸੱਜਾ ਕਮਾ ਕੇ ਸੱਜਾ ਖਾਣ ਵਾਲੇ ਆ, ਇਹ ਉਹਨਾਂ ਨੂੰ ਨੁਕਸਾਨ ਪਹੁੰਚਣਾ ਮੇਨ। ਬਾਕੀ ਹੋਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਪੋਲੀਟੀਸ਼ਨ ਨੂੰ ਕੋਈ ਨੁਕਸਾਨ ਪਹੁੰਚੇਗਾ, ਇਹ ਆਮ ਜਨਤਾ ਦਾ ਹੀ ਸਾਰਾ ਜੋ ਹੋ ਰਿਹਾ ਨੁਕਸਾਨ ਹੋ ਰਿਹਾ।
ਪਰ ਕਿਤੇ ਨਾ ਕਿਤੇ ਇਹ ਵੀ ਹੈ ਨਾ ਕਿ ਸ਼ੁਰੂਆਤ ਕਦੇ ਆਪਣੇ ਵੱਲੋਂ ਨਹੀਂ ਕੀਤੀ ਗਈ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਤੰਕਵਾਦੀਆਂ ਨੇ ਆਪਣੇ ਪੁਲਵਾਮਾ ਦੇ ਵਿੱਚ ਆਪਣੇ ਬੰਦੇ ਮਾਰੇ ਸੀ, ਹਿੰਦੁਸਤਾਨ ਨੇ ਮਾਰੇ ਸੀ, ਤਾਂ ਉਹਨਾਂ ਦਾ ਹੀ ਯਾਨੀ ਬਦਲਾ ਲੈ ਰਹੇ ਨੇ ਉਹ।
ਦੇਖੋ ਜੀ, ਬਦਲਾ ਇੱਦਾਂ ਆ ਵੀ ਮੇਰਾ ਹੈਗਾ ਡਿਸਟ੍ਰਿਕਟ ਫਿਰੋਜ਼ਪੁਰ, ਬਾਰਡਰ 'ਤੇ ਮੇਰਾ ਪਿੰਡ ਹੈ ਜੀ। ਉੱਥੋਂ ਦੇ ਇੱਕ ਨੌਜਵਾਨ ਫੌਜੀ ਸੀਗਾ ਅਤੇ ਜਿੱਦਾਂ ਲੋਕਾਂ ਦੀ ਤਾਰ ਤੋਂ ਪਾਰ ਜ਼ਮੀਨ ਆ, ਉੱਥੇ ਲੋਕ ਕਣਕ ਵੱਢਣ ਜਾਂਦੇ ਆ ਅਤੇ ਫੌਜੀ ਨਾਲ ਜਾਂਦੇ ਆ, ਉਹਨਾਂ ਦੇ ਨੌਜਵਾਨ ਨਾਲ ਜਾਂਦੇ ਆ। ਅਤੇ ਉਹ ਨੌਜਵਾਨ ਉਸ ਦਿਨ ਗਰਮੀ ਬਹੁਤ ਜ਼ਿਆਦਾ ਸੀ, ਉਹ ਛਾਂ ਦੇ ਵਿੱਚ ਸੌਂ ਗਿਆ ਅਤੇ ਉੱਧਰ ਦੀ ਫੌਜ ਆਈ, ਉਹਨਾਂ ਨੂੰ ਉਠਾ ਕੇ ਲੈ ਗਈ ਉੱਧਰ।
ਤੇ ਇਹ ਵੀ ਕੁਛ ਉਹਨਾਂ ਦੇ ਵੀ ਮਾਈਨਸ ਪੁਆਇੰਟ ਨੇ ਵੀ ਜਿਹੜਾ ਇਹ ਜਾਣਬੁੱਝ ਕੇ ਆਪਾਂ ਇੱਕ ਉਸ ਚੀਜ਼ ਦੀ ਪਹਿਲ ਕਰਨੀ, ਉਹ ਵੀ ਗਲਤ ਚੀਜ਼ਾਂ ਨੇ।
ਭਾਈ, ਤੁਹਾਡਾ ਕੀ ਨਾਂ ਹੈ?
ਸਚਿਨ ਕੰਬੋਜ।
ਸਚਿਨ ਕੰਬੋਜ। ਸਚਿਨ ਭਾਜੀ, ਤੁਹਾਡਾ ਕੀ ਕਹਿਣਾ, ਜਿਸ ਤਰੀਕੇ ਦੇ ਨਾਲ ਆਪਾਂ ਪੰਜਾਬ ਦੀ ਗੱਲ ਕਰ ਲਈਏ, ਇੰਡਸਟਰੀ ਦੀ ਗੱਲ ਕਰ ਰਹੇ ਆਪਾਂ, ਫਿਲਮ ਇੰਡਸਟਰੀ ਦੀ ਗੱਲ ਕਰ ਰਹੇ ਹਾਂ, ਫਿਲਮਾਂ ਆ ਰਹੀਆਂ ਨੇ ਤੇ ਕਈ ਆਈਆਂ ਵੀ ਨੇ, ਤੇ ਹਾਲਾਂਕਿ ਇਹ 2025 ਫਿਲਮਾਂ ਵਾਸਤੇ ਬਹੁਤ ਮਾੜਾ ਰਿਹਾ। ਤੁਹਾਨੂੰ ਕੀ ਲੱਗਦਾ ਕਿ ਜਿਵੇਂ ਹੋਰ ਫਿਲਮਾਂ ਹੁਣ ਰਿਲੀਜ਼ ਹੋ ਰਹੀਆਂ ਨੇ ਤੇ ਅਗਰ ਇਹ ਚੀਜ਼ਾਂ ਚੱਲਦੀਆਂ ਰਹੀਆਂ ਨਾ ਤਾਂ ਇੰਡਸਟਰੀ ਤੇ ਕਿੰਨਾ ਕੁ ਅਸਰ ਉਸ ਚੀਜ਼ ਦਾ ਦੇਖਣ ਨੂੰ ਮਿਲੇਗਾ?
ਦੇਖੋ ਜੀ, ਹੁਣ ਜੋ ਫਿਲਮਾਂ ਚੱਲ ਰਹੀਆਂ ਇੰਡਸਟਰੀ ਦੀ ਆ, ਅਤੇ ਹੁਣ ਦੇਖਣ ਤੋਂ ਪਤਾ ਲੱਗਦਾ ਵੀ ਕੀ ਮਾਹੌਲ ਆ, ਕੀ ਨਹੀਂ ਹੈਗਾ ਜੀ ਮਾਹੌਲ। ਅਤੇ ਬਾਕੀ ਦੇਖਣ 'ਤੇ ਡਿਪੈਂਡ ਹੈ ਜੀ ਹੁਣ ਲੋਕਾਂ ਦਾ ਕੀ ਕਹਿਣਾ। ਅਤੇ ਜਿੱਦਾਂ ਹੁਣ ਤੁਸੀਂ ਫਿਲਮਾਂ ਦੇ ਟ੍ਰੇਲਰ ਆ ਰਹੇ, babbu maan ਦੀ ਫਿਲਮ ਆ ਰਹੀ ਹੈ ਜੀ, ਟ੍ਰੇਲਰ ਦੇਖਿਆ, ਬਹੁਤ ਵਧੀਆ ਲੱਗਿਆ, ਬਟ ਅੱਗੇ ਕੁ ਸਿੱਖਣ ਨੂੰ ਵੀ ਕੁਛ ਮਿਲਦਾ ਅਤੇ ਨਹੀਂ ਸਿੱਖਣ ਨੂੰ ਵੀ ਕੁਛ ਮਿਲਦਾ ਜੀ।
ਭਾਜੀ, ਤੁਹਾਡਾ ਕੀ ਕਹਿਣਾ, ਜਿਸ ਤਰ੍ਹਾਂ babbu maan ਦੀ ਗੱਲ ਕੀਤੀ ਹੈ ਉਹਨਾਂ ਨੇ, babbu maan Shaunki Sardar ਫਿਲਮ ਦਾ ਟ੍ਰੇਲਰ ਯਾਨੀ ਰਿਲੀਜ਼ ਹੋਇਆ ਤੇ 16 ਮਈ ਨੂੰ ਫਿਲਮ ਆ ਰਹੀ ਹੈ, ਤੁਹਾਨੂੰ ਕੀ ਲੱਗਦਾ ਅਗਰ ਇਹ ਇੱਦਾਂ ਦਾ ਮਾਹੌਲ ਰਿਹਾ ਤਾਂ ਮਾਹੌਲ ਕਿੱਦਾਂ ਦਾ ਬਣ ਸਕਦਾ ਇੰਡਸਟਰੀ ਵਾਸਤੇ?
ਦੇਖੋ ਜੀ, ਲੱਖਾਂ ਕਰੋੜਾਂ ਰੁਪਏ ਲਗਾਏ ਆ ਪ੍ਰੋਡਿਊਸਰਾਂ ਨੇ, ਸਾਰਾ ਪੂਰੀ ਮਿਹਨਤ ਵੀ ਕਰੀ ਹੈ ਟੀਮ ਨੇ, ਹੈ ਨਾ। ਪਤਾ ਨਹੀਂ ਇਹ ਸਾਲ ਤੋਂ ਇਹਦਾ ਪ੍ਰੋਸੈਸ ਚੱਲ ਰਿਹਾ ਜਾਂ 6 ਮਹੀਨੇ ਤੋਂ ਚੱਲ ਰਿਹਾ। ਜਿੱਦਾਂ ਹੁਣ ਇਹ ਮਾਹੌਲ ਬਣ ਰਿਹਾ ਜੰਗ ਦਾ, ਜੇ ਅਗਰ ਇਹ ਚੀਜ਼ਾਂ ਹੁੰਦੀਆਂ ਤਾਂ ਇਹਦੇ ਵਿੱਚ ਇੰਡਸਟਰੀ ਨੂੰ ਵੀ ਬਹੁਤ ਵੱਡਾ ਲੋਸ ਹੋਊਗਾ, ਈਵਨ ਕਿ ਇਕੋਨਮੀ 'ਚ ਵੀ ਬਹੁਤ ਜ਼ਿਆਦਾ ਸਾਡਾ ਜਿਹੜਾ ਗਰਾ ਹੋਊਗਾ, ਘਟੂਗਾ ਸਾਰਾ ਕੁਝ ਵੀ। ਹਾਲਾਤ ਬਹੁਤ ਬੁਰੇ ਆਉਣ ਵਾਲੇ ਆ ਜੀ, ਕੁਛ ਠੀਕ ਨਹੀਂ ਲੱਗ ਰਿਹਾ। ਜਿੱਦਾਂ ਅਸੀਂ ਹੁਣ ਸੁਣ ਰਹੇ ਹਾਂ, ਅੱਜ ਸਵੇਰੇ ਨਿਊਜ਼ ਚੱਲਦੀ ਪਈ ਸੀਗੀ ਕਿ ਮਲੇਰਕੋਟਲੇ ਆਪਸ ਦੇ ਵਿੱਚ ਮੁਸਲਮਾਨ ਅਤੇ ਉਹ ਪੰਜਾਬੀਆਂ ਦਾ ਸਿਸਟਮ ਬਾਹਲਾ ਖਰਾਬ ਹੋ ਗਿਆ। ਅਤੇ ਦੇਖੋ ਵੀ ਇਹ ਗਲਤ ਗੱਲਾਂ ਨੇ, ਇਹ ਨਹੀਂ ਚਾਹੀਦਾ ਸਾਰਾ ਕੁਛ।
ਪਰ ਹਿੰਦੁਸਤਾਨ ਤਾਂ ਸਾਰੇ ਨਾਲ ਨੇ, ਫੌਜ ਦੇ ਨਾਲ ਨੇ, ਹਿੰਦੁਸਤਾਨੀ ਆਪਣੇ ਬਹੁਤ ਸਾਰੇ ਯਾਨੀ ਖੁਸ਼ੀ ਮਨਾ ਰਹੇ ਹੈ ਕਿ ਬਦਲਾ ਲੈ ਲਿੱਤਾ ਮੋਦੀ ਨੇ ਤੇ ਮੋਦੀ ਸਰਕਾਰ ਨੇ ਬਹੁਤ ਵਧੀਆ ਕਰ ਰਹੀ ਹੈ ਕਿ ਜਿਹੜੇ ਮਾਣਯੋਗ ਸੀਐਮ ਮੋਦੀ ਸਾਹਿਬ ਨੇ, ਪ੍ਰਧਾਨ ਮੰਤਰੀ ਜੀ, ਉਹਨਾਂ ਨੇ ਕਹਿੰਦੇ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਬਦਲਾ ਲਿੱਤਾ ਹੈ ਆਪਣੇ ਪੁਲਵਾਮਾ ਦੇ ਲੋਕਾਂ ਦਾ।
ਦੇਖੋ ਜੀ, ਇਹ ਬਦਲੇ ਬੁਦਲੇ ਵਾਲੀ ਤਾਂ ਕੋਈ ਗੱਲ ਨਹੀਂ, ਇਹ ਵਿੱਚ ਕੁਛ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ ਕੰਮ ਖਰਾਬ ਕਰਦੇ ਆ। ਕੋਈ ਬੰਦੇ, ਮੈਂ ਅੱਜ ਹੀ ਦੇਖ ਰਿਹਾ ਸੀਗਾ, ਇੱਕ ਪੱਤਰਕਾਰ ਨੇ ਪਾਇਆ ਹੋਇਆ ਸੀਗਾ ਕਿ ਪੰਜਾਬ ਨੇ ਹਾਰ ਮੰਨ ਲਈ, ਪਾਕਿਸਤਾਨ ਜਿੱਤ ਗਿਆ। ਦੇਖੋ, ਇਹ ਭੜਕਾਉਣ ਵਾਲੀਆਂ ਗੱਲਾਂ ਨੇ, ਕੋਈ ਇਹ ਨਹੀਂ ਕੋਈ ਸ਼ੁਭ, ਇਹ ਗੱਲਾਂ ਆਪਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਵੀ ਆਪਾਂ ਪੰਜਾਬ ਦੇ ਲੋਕਾਂ ਨੂੰ ਭੜਕਾਉਂਦੇ ਹਾਂ ਜਾਂ ਉੱਧਰ ਦੇ ਲੋਕਾਂ ਨੂੰ ਭੜਕਾਉਂਦੇ ਹਾਂ। ਵੀ ਦੇਖੋ, ਜਾਤਾਂ ਪਾਤਾਂ ਅਲੱਗ ਚੀਜ਼ ਨੇ, ਸਾਰਾ ਕੁਛ ਇੱਕ ਹੈ। ਅਗਰ ਇਨ ਕੇਸ ਦੇ ਵਿੱਚ ਅੱਜ ਜੰਗ ਲੱਗਦਾ, ਕੋਈ ਸਾਡੇ ਪਰਿਵਾਰ ਦਾ ਜੀਅ ਮਰਦਾ, ਫਿਰ ਉਹਦਾ ਕੌਣ ਜ਼ਿੰਮੇਵਾਰ ਹੈ? ਅੱਜ ਤੁਸੀਂ ਭੜਕਾ ਰਹੇ ਹੋ, ਇੱਕ ਗੱਲ ਹੈ, ਬਟ ਇਹ ਚੀਜ਼ਾਂ ਨਹੀਂ ਚਾਹੀਦੀਆਂ, ਤੁਹਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਸਾਰਾ ਕੁਛ। ਸਾਰਿਆਂ ਦਾ ਖੂਨ ਦਾ ਰੰਗ ਲਾਲ ਹੀ ਹੈ ਜੀ, ਕੋਈ ਇਹ ਤਾਂ ਹੈ ਨਹੀਂ ਉਹਦਾ ਲਾਲ ਆ ਉਹਦਾ ਚਿੱਟਾ, ਇਸ ਦੁਨੀਆ ਸਾਰੀ ਸੇਮ ਹੈ। ਇਹ ਚੀਜ਼ਾਂ ਨਹੀਂ ਵਧੀਆ ਲੱਗਦੀਆਂ।
ਪਰ ਤੁਹਾਨੂੰ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਹਿੰਦੁਸਤਾਨੀ ਇਕੱਠੇ ਹੋ ਕੇ ਨਾਲ ਬੰਬ ਵਜਾ ਰਹੇ ਨੇ, ਪਟਾਕੇ ਵਜਾ ਰਹੇ ਨੇ ਕਿ ਬਹੁਤ ਵਧੀਆ ਹੋਇਆ ਅਟੈਕ ਕੀਤਾ, ਯਾਨੀ ਇਹ ਚੀਜ਼ਾਂ ਮਤਲਬ ਕਿ ਹੋਣੀਆਂ ਨਹੀਂ ਚਾਹੀਦੀਆਂ?
ਦੇਖੋ ਜੀ, ਇਹ ਚੀਜ਼ਾਂ ਪਟਾਕੇ ਬੰਬ ਚੱਲਦੇ ਹੀ ਸੋਹਣੇ ਲੱਗਦੇ ਆ।
ਜਿਵੇਂ ਕਹਿੰਦੇ ਉੜਦੀਆਂ ਵੇਖੀਆਂ ਫਸਦੀਆਂ ਨਹੀਂ ਵੇਖੀਆਂ। ਜਦੋਂ ਇਹ ਚੀਜ਼ਾਂ ਦੇ ਵਿੱਚੋਂ ਲੰਘਾਂਗੇ, ਗੁਜ਼ਰਾਂਗੇ, ਫਿਰ ਸਾਨੂੰ ਪਤਾ ਲੱਗੂਗਾ। ਹੁਣ ਤਾਂ ਸਾਨੂੰ ਬਹੁਤ ਵਧੀਆ ਲੱਗਦਾ ਵੀ ਐਂ ਹੋ ਰਿਹਾ। ਜਦੋਂ ਇਹ ਚੀਜ਼ਾਂ ਹੋ ਗਈਆਂ, ਇਹ ਸਾਡੇ ਵੱਡੇ ਵਡੇਰੇ ਦੱਸਦੇ ਹੁੰਦੇ ਆ ਕਿ ਉਸ ਟਾਈਮ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਨੇ, ਕਿੰਨੇ ਕਿੰਨੇ ਦਿਨ ਦਾ ਖਾਣਾ ਨਹੀਂ ਮਿਲਦਾ ਲੋਕਾਂ ਨੂੰ। ਇਹ ਚੀਜ਼ਾਂ ਨਹੀਂ ਹੁੰਦੀਆਂ ਜੀ।
ਵੱਡ ਵਡੇਰੇ ਕੀ ਕਹਿੰਦੇ ਨੇ, ਜਿਹੜੇ ਵੱਡੇ ਉਹਨਾਂ ਨੇ ਲੜਾਈਆਂ ਜੰਗਾਂ ਦੇਖੀਆਂ ਹੋਣੀਆਂ, ਕੀ ਕਹਿੰਦੇ ਨੇ, ਕੀ ਕੁਝ ਸੁਣਨ ਨੂੰ ਮਿਲਿਆ?
ਜਿਸ ਟਾਈਮ ਪੰਜਾਬ ਅਤੇ ਪਾਕਿਸਤਾਨ ਦੀ ਵੰਡ ਹੋਈ ਸੀਗੀ ਜੀ, ਉਸ ਟਾਈਮ ਉਹਨਾਂ ਨੇ ਬਹੁਤ ਜ਼ਿਆਦਾ ਮੁਸ਼ਕਲਾਂ ਦੇਖੀਆਂ। ਕਈ ਲੋਕ ਮਾਰੇ ਗਏ ਵਿੱਚ, ਕਈਆਂ ਨੂੰ ਜਿਉਂਦਿਆਂ ਨੂੰ ਜਲਾ ਤਾ, ਕਈਆਂ ਨੂੰ ਵੱਢ ਤਾ, ਕਈਆਂ ਦੇ ਪਰਿਵਾਰ ਉੱਧਰ ਰਹਿ ਗਏ। ਵੀ ਉਹਨਾਂ ਨੇ ਬਹੁਤ ਕੁਛ ਦੇਖਿਆ ਜੀ। ਉਹ ਅਸੀਂ ਤਾਂ 1% ਵੀ ਨਹੀਂ ਦੇਖਿਆ ਕੁਛ, ਨਾ ਹੀ ਦੇਖ ਸਕਦੇ ਹਾਂ, ਸਾਡੇ 'ਚ ਹਿੰਮਤ ਹੀ ਹੈ ਨਹੀਂ ਜੋ ਸਾਡੇ ਵੱਡ ਵਡੇਰੇ ਦੇਖ ਕੇ ਗਏ ਆ।
ਅੱਛਾ, ਜਿੱਦਾਂ ਤੁਸੀਂ ਕਿਹਾ ਕਿ babbu maan ਦੀ ਫਿਲਮ, ਯਾਨੀ ਕਿੰਨਾ ਕੁ ਪਸੰਦ ਕਰਦੇ ਹੋ babbu maan ਨੂੰ?
babbu maan ਨੂੰ ਬਹੁਤ ਪਸੰਦ ਕਰਦਾ ਮੈਂ, ਫੈਨ ਆ ਜੀ ਉਹਨਾਂ ਦਾ। ਮੈਂ ਲਾਸਟ ਟਾਈਮ ਉਹਨਾਂ ਨੂੰ ਮਿਲ ਕੇ ਵੀ ਆਇਆ। ਬਟ ਹਰੇਕ ਬੰਦਾ ਯਾਰ ਮਿਹਨਤ ਕਰਦਾ, ਮਿਹਨਤ ਦਾ ਮੁੱਲ ਪੈਣਾ ਚਾਹੀਦਾ। ਬਟ ਇਹ ਨਹੀਂ ਹੈ ਕਿ ਜਦੋਂ ਕਿਤੇ ਬਿਹਾਰ 'ਚ ਜਾਂ ਇੱਧਰ ਉੱਧਰ ਇਲੈਕਸ਼ਨ ਹੁੰਦੇ ਆ ਅਤੇ ਤੁਸੀਂ ਵੀ ਪੂਰਾ ਸਿਸਟਮ ਹੀ ਚੇਂਜ ਕਰ ਦਿਓ, ਵੀ ਲੋਕਾਂ ਨੂੰ ਭੜਕਾ ਕੇ ਇੱਕ ਸਾਈਡ ਲਾ ਦਿਓ, ਵੀ ਲੋਕਾਂ ਦਾ ਧਿਆਨ ਭਟਕਾਓ ਜਾਂ ਕੁਛ, ਇਹ ਚੀਜ਼ਾਂ ਨਹੀਂ ਚਾਹੀਦੀਆਂ।
ਸੋ ਧੰਨਵਾਦ ਵੀਰ ਜੀ, ਤੁਸੀਂ ਸਮਾਂ ਦਿੱਤਾ। ਸੋ ਕਿੱਦਾਂ ਦੀ ਲੱਗੀ ਗੱਲਬਾਤ, ਤੁਸੀਂ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ sattrang kuts ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।